ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸਵੇਰ ਦੇ ਸਾਢੇ ਪੰਜ ਹੋ ਗਏ ਤੇ ਹੁਣ ਝੋਨਾ ਲੈ ਕੇ ਜਾ ਰਹੇ ਹਾਂ ਮੰਡੀ 'ਚ ਨੂੰ, ਜੁੜੇ ਰਹੋ। ਪਟਿਆਲੇ ਜਾ ਰਹੇ ਹਾਂ ਮੰਡੀ 'ਚ। ਦੋਸਤੋ, ਚੱਲਦੇ ਹਾਂ ਹੁਣ ਦਾਣਾ ਮੰਡੀ ਪਟਿਆਲੇ ਝੋਨਾ ਲੈ ਕੇ, ਕਰ ਦਈਏ ਸਟਾਰਟ। ਹੋਰ ਦੱਸੋ ਦੋਸਤੋ, ਚੱਲਦੇ ਹਾਂ ਹੁਣ ਆਪਾਂ ਝੋਨਾ ਲੈ ਕੇ ਪਟਿਆਲਾ ਮੰਡੀ, ਜੁੜੇ ਰਹੋ, ਦਿਖਾਉਂਦੇ ਹਾਂ। ਹਾਂਜੀ, ਜੀਰੀ ਲੈ ਕੇ ਚੱਲੇ ਆ ਮੰਡੀ 'ਚ। ਸਵੇਰ ਦਾ ਉੱਠਿਆ ਪਿਆ, ਨੌਕਰ ਲੇਟ ਆਇਆ ਇੱਕ ਕਟਰੂ ਜਿਹਾ ਮਰ ਗਿਆ ਸੀ, ਉਹਨੂੰ ਹੱਡਾ ਰੂੜੀ 'ਚ ਗੇਰਨ ਗਿਆ ਪਿਆ। ਹਾਂਜੀ, ਚੱਲਦੇ ਆ ਜੀ ਹੁਣ, ਚੱਲਦੇ ਆ ਜੀ ਮੰਡੀ 'ਚੋਂ। ਮੈਂ ਨਾ ਲੇਟ ਹੋ ਗਿਆ ਯਾਰ, ਉਹ ਨੌਕਰ ਗਿਆ ਪਿਆ ਤੀ, ਮੈਂ ਸਵੇਰੇ ਚਾਰ ਵਜੇ ਦਾ ਉੱਠਿਆ ਪਿਆ ਯਾਰ। ਚੱਲਦੇ ਆ ਲੈ ਕੇ ਹੁਣ। ਹਾਂਜੀ, ਸਾਢੇ ਛੇ ਹੋ ਗਏ, ਜਾ ਰਹੇ ਹਾਂ ਪਟਿਆਲੇ ਨੂੰ। ਜਗਵਾਲੀ ਆ ਗਏ ਅੱਡੇ। ਹਾਂਜੀ, ਕੰਡਾ ਕਰਾਉਣਾ ਸੀਗਾ, ਕੰਡੇ ਤੇ ਹੈ ਨਹੀਂ ਕੋਈ ਵੀ। ਦੇਖਦੇ ਆ ਹੁਣ ਟਾਈਮ, ਚੱਲਦੇ ਆ ਫਿਰ ਮੰਡੀ 'ਚ। ਪਹਿਲਾਂ ਹੀ ਲੇਟ ਹੈਗੇ ਆ, ਪਟਿਆਲੇ ਜਾ ਰਹੇ ਹਾਂ ਲੈ ਕੇ। ਜਾ ਰਹੇ ਹਾਂ ਜੀ ਪਟਿਆਲੇ ਨੂੰ। ਹਾਂਜੀ, ਪਟਿਆਲੇ ਪਹੁੰਚ ਗਏ ਜੀ। ਹਾਂਜੀ, ਆ ਗਏ ਮੰਡੀ 'ਚ ਪਟਿਆਲੇ। ਐਤਕੀ ਯਾਰ ਦਾਣਾ ਵੀ ਛੋਟਾ ਏ ਝੋਨੇ ਦਾ, ਮਤਲਬ ਭੋਰਾ ਭੋਰਾ ਕੁ ਦਾਣੇ ਨੇ, ਝਾੜ ਕੀ ਨਿਕਲਣਾ ਏ ਫਿਰ। ਚਲੋ ਜੋ ਵੀ ਹੈਗਾ ਠੀਕ ਹੈ, ਠੀਕ ਆ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਜਿਗਰ ਦੇ ਟੋਟੇ ਹੋ। ਬਸ ਖਾਲੀ ਕਰਕੇ ਜਾਂਦੇ ਆ ਫਿਰ ਆਪਾਂ ਪਿੰਡ ਨੂੰ, ਫਿਰ ਨਹਾ ਧੋ ਕੇ ਚੱਲਦੇ ਆ ਸਰਹੰਦ ਫਤਿਹਗੜ੍ਹ ਸਾਹਿਬ ਨੂੰ, ਉੱਥੇ ਕੰਮ ਸੀਗਾ ਕੋਈ ਮੈਨੂੰ। ਚਾਹ ਲਿਆ ਕੇ ਵਧੀਆ ਜੀ। ਜੀ ਚਾਹ ਪੀ ਰਹੇ ਆ, ਬਸ ਖਾਲੀ ਹੋਣ ਵਾਲੀ ਉਹ ਟਰਾਲੀ, ਖਾਲੀ ਕਰਕੇ ਫਿਰ ਚਲਤੇ ਹੈ ਪਿੰਡ ਨੂੰ। ਆ ਪੱਖਾ ਪੁੱਖਾ ਲਾ ਦੇਣਗੇ, ਸ਼ਾਮ ਨੂੰ ਤੁਲ ਜੂਗੀ। ਹੋਰ ਦੱਸੋ ਗੱਲਬਾਤ, ਓਕੇ ਆ ਰਿਪੋਰਟ ਜਿਗਰ ਦੇ ਟੋਟੇ ਹੋ? ਮੰਡੀ ਦੇ ਵਿੱਚ ਐਤਕੀ ਪਤਾ ਨਹੀਂ ਐਤਕੀ ਝਾੜ ਘੱਟ ਨੇ, ਅੱਗੇ ਤਾਂ ਉਰੇ ਜਗ੍ਹਾ ਹੀ ਨਹੀਂ ਹੁੰਦੀ ਹੈਗੀ ਝੋਨਾ ਗੇਰਨ ਨੂੰ, ਐਤਕੀ ਖਾਲੀ ਪਿਆ। ਹਾਂਜੀ ਦੋਸਤੋ, ਟਰਾਲੀ ਹੋ ਗਈ ਆਪਣੀ ਖਾਲੀ, ਚੱਲਦੇ ਆ ਹੁਣ ਆਪਾਂ ਪਿੰਡ ਨੂੰ। ਗਾਹਾਂ ਕਰਾਂ, ਆਗੇ ਕਰੂੰ, ਚੱਲਦੇ ਆ ਹੁਣ ਆਪਾਂ।
ਚੱਲਦੇ ਆਂ ਫਿਰ ਤੁਰਦੇ ਹਾਂ। ਜਾਂਦਾ ਹੀ ਉੜਦਾ ਭਤੀਜ, ਚੱਕ ਲੋ ਚੱਕ। ਇਹ ਡੀਜ਼ਲ ਪਵਾ ਰਹੇ ਜੀ, ਚਲਾ ਦੇ।
ਬੜਾਈ ਚਾਲੂ ਹੈ ਜੀ।
ਹਾਂ, ਪਿੰਡ ਆ ਗਏ ਜੀ ਆਪਾਂ, ਖਾਲੀ ਕਰੇ ਆਏ ਟਰਾਲੀ। ਹੁਣੇ ਆਇਆ ਯਾਰ ਹਜੇ। ਹੋਰ ਦੱਸੋ ਗੱਲਬਾਤ, ਜਿਗਰ ਦੇ ਟੋਟੇ ਹੋ ਟੌਮ। ਹਾਂਜੀ ਦੋਸਤੋ, ਆ ਗਏ ਹੁਣ ਨਹਾ ਧੋ ਕੇ, ਚੱਲਦੇ ਆਂ ਫਿਰ ਫਤਿਹਗੜ੍ਹ ਸਾਹਿਬ ਨੂੰ, ਦੇਖਦੇ ਆਂ ਕਿੱਧਰ ਦਾ ਰੂਟ ਬਣਦਾ ਹੈ। ਜੁੜੇ ਰਹੋ। ਲਵ you. ਮੇਰੇ ਜਿਗਰ ਦੇ ਟੋਟਿਓ, ਆਜੂਆ ਤੁਹਾਨੂੰ ਓਏ, ਮੇਰੇ ਜਿਗਰ ਦੇ ਬੰਬਿਓ। ਲਵ you, love you, love you ਮੇਰੇ ਜਿਗਰ ਦੇ ਟੋਟਿਆਂ। ਆਜੋ ਜੀ, ਖਾਣਾ ਖਿਲਾ ਦਈਏ। ਹਾਂਜੀ ਦੋਸਤੋ, ਹੁਣ ਤਿਆਰ ਹੁੰਦੇ ਆ ਖਾਣਾ ਖਾ ਕੇ, ਫਿਰ ਦੇਖਦੇ ਆ ਕਿ ਟੂਰ ਪਟਿਆਲੇ ਦਾ ਬਣਦਾ ਹੈ ਕਿ ਫਤਿਹਗੜ੍ਹ ਸਾਹਿਬ ਦਾ ਬਣਦਾ ਹੈ। ਜੁੜੇ ਰਹੋ। ਹਾਂਜੀ, ਟੀਕਾ ਲਵਾਤਾ ਇਹਦੇ ਆਪਾਂ ਟੌਮੀ ਦੇ। ਆ ਰਵੀ ਆਇਆ, ਰਵੀ ਆਇਆ ਫਿਰ ਰਵੀ ਬੁਲਾਇਆ ਏ ਤੇ ਤਾਂ ਫਿਰ ਟੀਕਾ ਲਵਾਇਆ ਇਹਨੇ। ਹੋਰ ਚਾਹ ਤਾਂ ਨਹੀਂ ਪੀਣੀ ਤੁਸੀਂ ਮੁੰਡਿਓ, ਡਾਕਟਰ ਸਾਹਿਬ?
ਨਹੀਂ ਬਸ, ਧੰਨਵਾਦ।
ਠੀਕ ਆ, ਠੀਕ ਆ। ਹਾਂਜੀ, ਆਜੋ ਰੋਟੀ ਖਿਲਾ ਦਈਏ ਮੱਕੀ ਦੀ ਮੱਖਣ ਨਾਲ। ਆਹ ਦੇਖੋ ਟਿੰਮੀ ਰੋਟੀ ਖਾਣ ਨੂੰ ਬੈਠੀ ਆ। ਖਾਣੀ ਆ ਟਿੰਮੀ? ਚੱਲਦੇ ਆਂ ਜੀ ਸ਼ਹਿਰ ਨੂੰ ਹੁਣ, ਪਟਿਆਲੇ ਨੂੰ। ਹਾਂਜੀ, ਡੀਜ਼ਲ ਪਵਾ ਰਹੇ ਹਾਂ ਜੀ ਗੱਡੀ 'ਚ ਪਟਿਆਲੇ। ਚੱਲਦੇ ਆਂ ਹੁਣ ਸ਼ਹਿਰ ਨੂੰ। ਮਿੱਤਰ ਪਿਆਰਿਓ, ਅਸੀਂ ਇੱਧਰ ਆਏ ਪਏ ਸੀ ਸਮਾਣੇ ਵਾਲੇ ਪਾਸੇ, ਕੰਮ ਸੀਗਾ ਕੋਈ। ਆਪਣੇ ਭਤੀਜ ਮਿਲ ਗਏ ਆ ਵੀ ਸਮਾਣੇ ਕੋਲ ਪਿੰਡ ਕਿਹੜਾ, ਬਾਹਮਣਾ? ਬਾਹਮਣਾ। ਠੀਕ ਆ, ਠੀਕ ਆ। ਤੇ ਭਤੀਜ ਆਪਣੇ ਆਹ ਖਾਲਸਾ ਕਾਲਜ ਪਟਿਆਲੇ ਪੜ੍ਹਦੇ ਹੈਗੇ ਨੇ। ਮਤਲਬ ਚਾਰੇ ਜਾਣੇ ਕਹਿੰਦੇ ਅਸੀਂ ਇਕੱਠੇ ਆ ਜਾਂਦੇ ਹੁੰਦੇ ਆ। ਵਧੀਆ ਗੱਲ ਆ ਯਾਰ ਕਿ ਬਾਰੀ ਬਾਰੀ ਕਦੇ ਕੋਈ ਗੱਡੀ ਲਿਆਇਆ, ਕਦੇ ਕੋਈ ਲਿਆਇਆ। ਹੈਂ? ਉਹ ਵੀ ਤੇਰੇ ਨਾਲ ਇੱਕੇ ਕਲਾਸ ਆ ਤੁਹਾਡੀ ਕਿ ਅਲੱਗ ਅਲੱਗ ਆ? ਠੀਕ ਆ, ਠੀਕ ਆ, ਠੀਕ ਆ। ਬਾਪੂਲਾ ਜੀ। ਹਾਂ ਜੀ, ਆ ਭਤੀਜ ਮਿਲੇ ਨੇ ਆਪਣੇ। ਕਿਹੜਾ ਪਿੰਡ ਆ ਬੋਲ ਦੋ?
ਪੰਦਰਾਂ ਪਿੰਡ ਜੀ।
ਠੀਕ ਆ, ਭਤੀਜ ਆਪਣੇ ਮੋਟਰਸਾਈਕਲ ਲੈ ਕੇ ਆਏ ਨੇ ਨਵੇਂ, ਵਧਾਈਆਂ ਦੇ ਦਿਓ ਭਾਈ। ਸਪਲੈਂਡਰ?
ਹਾਂਜੀ ਹਾਂ।
ਠੀਕ ਆ, ਕੋਈ ਨਾ ਰਾਤ ਨੂੰ ਪਾਵਾਂਗੇ ਬਲੌਗ। ਹੋਰ ਦੱਸ, ਠੀਕ ਆ?
ਹਾਂਜੀ ਹਾਂ।
ਚੱਲ ਠੀਕ ਆ ਜੀ। ਆ ਭਤੀਜ ਵੀ ਆ ਗਏ। ਤੁਹਾਡਾ ਕਿਹੜਾ ਪਿੰਡ ਆ? ਸਮਾਣਾ ਖਾਸ?
ਸਮਾਣੇ ਤੋਂ ਜੀ।
ਠੀਕ ਆ, ਠੀਕ ਆ। ਹੋ ਘਰ ਪਰਿਵਾਰ ਠੀਕ ਆ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਠੀਕ ਆ, ਐ ਬਹੁਤ ਵਧੀਆ ਭਤੀਜ। ਹਾਂ ਜੀ, ਜਾ ਰਹੇ ਹਾਂ ਜੀ ਪਟਿਆਲੇ ਵੱਲ। ਹਾਂ
ਆ ਚਾਚੇ ਦੀ ਪਛਾਣ ਗੱਡੀ ਤੇ।
ਹਾਂ ਜੀ, ਆ ਪਟਿਆਲੇ ਖੜੇ ਆ ਬਾਈ ਨੰਬਰ। ਆ ਟਿਊਸ਼ਨ ਲਾ ਕੇ ਆਏ ਨੇ ਭਤੀਜ। ਆ ਜਾਓ ਇੱਧਰ ਆ ਜਾ, ਆ ਜਾਓ, ਆ ਜਾਓ। ਹੋ ਠੀਕ ਹੋ?
ਜੈ ਜੈਕਾਰ ਆ ਜੀ।
ਐ ਬਹੁਤ ਓਕੇ ਰਿਪੋਰਟ ਆ।
ਫੁੱਲ ਫੁੱਲ।
ਹੋਰ ਘਰੇ ਠੀਕ ਨੇ ਸਾਰੇ?
ਘਰੇ ਸਭ ਚੜ੍ਹਦੀ ਕਲਾ ਚਾਚਾ।
ਐਨ ਓਕੇ ਓਕੇ ਆ।
ਚਾਹ ਪਾਣੀ ਚਾਚਾ?
ਨਹੀਂ ਭਤੀਜਾ, ਫੁੱਲ ਹੋਇਆ ਪਿਆ ਜੀ ਕੰਮ।
ਖਾਣਾ ਪੀਣਾ?
ਨਾ ਨਾ ਪੁੱਤਾ, ਆ ਗਿਆ ਸਮਾਨਾਂ ਦੇ।
ਠੀਕ ਹੈ।
ਮੱਛੀ ਆ ਗਈ ਆਪਣੀ। ਉਹਨਾਂ ਦਾ ਤਾਂ ਆਪਾਂ ਕਾਟਾ ਮਾਰਤਾ, ਆਪਾਂ ਮੁੜ ਕੇ ਗਏ ਨਹੀਂ।
ਠੀਕ ਹੈ ਜੀ।
ਉਹ ਕੇ ਐਫ ਸੀ ਵਾਲਿਆਂ ਦਾ।
ਠੀਕ ਹੈ ਜੀ।
ਹਾਂ, ਤੁਸੀਂ ਵੀ ਨਾ ਜਾਇਓ ਭਾਈ, ਆਪਦਾ ਫਰੈਸ਼ ਲੈ ਕੇ ਖਾ ਲਓ ਜੇ ਖਾਣਾ ਏ। ਹਾਂਜੀ, ਲੀਲਾ ਭਵਨ ਬਾਈ ਨੰਬਰ ਖੜਾ ਸੀ ਯਾਰ, ਭਤੀਜ ਮਿਲਣ ਵਾਲੇ ਆ ਗਏ ਯਾਰ, ਗੱਲਾਂ ਬਾਤਾਂ ਮਾਰੀ ਗਏ। ਆ ਕਹਿੰਦਾ ਮੈਨੂੰ ਵੀਹ ਮਿੰਟ ਹੋ ਗਏ ਬੈਠੇ ਨੂੰ। ਆਹ ਫਿਸ਼ ਲੈ ਕੇ ਆਇਆ ਸੀਗਾ ਮੁੰਡਾ। ਹੋਰ ਦੱਸੋ ਗੱਲਬਾਤ, ਠੀਕ ਹੋ? ਚਲੋ ਹੁਣ ਸਮਾਨ ਲੈ ਕੇ ਆਪਾਂ ਚੱਲਦੇ ਆਂ ਖਾਣ ਪੀਣ ਵਾਲਾ ਪਿੰਡ ਨੂੰ। ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਯਾਰ, ਲਵ you ਸਾਰਿਆਂ ਨੂੰ ਟਰੱਕ ਭਰ ਕੇ। ਹਾਂਜੀ, ਜਾ ਰਹੇ ਹਾਂ ਜੀ ਪਿੰਡ ਨੂੰ ਹੁਣ ਵਾਪਸ। ਹਾਂਜੀ ਮਿੱਤਰ ਪਿਆਰਿਓ, ਸ਼ਾਮ ਵਾਲਾ ਸਮਾਨ ਲੈਣਾ ਸੀਗਾ ਨੌਕਰ ਵਾਸਤੇ, ਉਹ ਲਿਆ ਏ ਤੇ ਲਾਣੇਦਾਰ ਵਾਸਤੇ। ਹੁਣ ਚੱਲਦੇ ਆਂ ਪਿੰਡ ਨੂੰ। ਹਾਂ, ਕਿਆ ਹਾਲ ਆ? ਗਾਂਹ ਕਰ ਲਾ ਮੋਟਰਸਾਈਕਲ। ਕਿਹੜਾ ਪਿੰਡ ਆ ਪੁੱਤ? ਖਾਣਾ ਕੁਛ ਦੱਸ ਦੋ। ਆ ਭਤੀਜ ਆ ਗਏ ਆਪਣੇ ਵਿਚਾਰੇ। ਦੋਸਤੋ, ਆ ਗਏ ਪਿੰਡ, ਹੁਣੇ ਆਏ ਆ। ਹੋਰ ਦੱਸੋ ਹਾਲ ਚਾਲ ਕਿਵੇਂ ਆ ਤੁਹਾਡਾ, ਠੀਕ ਹੋ ਸਾਰੇ? ਬਾਕੀ ਤੁਹਾਨੂੰ ਫੁੱਲ ਲਵ you ਚਾਚੇ ਵੱਲੋਂ। ਤੇ ਹੁਣ ਬਲੌਗ ਪਾ ਦਾਂਗੇ, ਜਾ ਕੇ ਦੇਖਿਓ। ਲਵ you truck ਭਰ ਕੇ। ਤੇ ਨਾਲੇ ਦੀਵਾਲੀ ਦੇ ਦਿਨ ਚੱਲਦੇ ਨੇ, ਸੱਜਰੇ ਘਰੇ ਘਰੇ ਵਗ ਜਾਇਆ ਕਰੋ ਯਾਰ, ਠੀਕ ਆ ਨਾ? ਕਿਉਂਕਿ ਦੀਵਾਲੀ ਕੈੜੀ ਹੁੰਦੀ ਆ ਹਰੇਕ ਸਾਲ, ਇਸ ਕਰਕੇ। ਬਾਕੀ ਲਵ you.